ਬੈਠੋ ਪਲੀਜ਼।
ਮੇਰੀ ਬੇਨਤੀ ਹੈ, ਮੇਰੀ ਬੇਨਤੀ, ਆਪਣਾ ਰਿਕਾਰਡ ਚੈੱਕ ਕਰਕੇ ਐਟ ਅ ਲੇਟਰ ਆ ਜਦੋਂ ਵੀ ਤੁਸੀਂ ਉਸ ਤੋਂ
ਔਰ ਇਸ ਯੁੱਧ ਦੇ ਵਿੱਚ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਲਗਾਤਾਰ ਸਾਡੇ ਨੌਜਵਾਨੀ ਨੂੰ ਬਚਾਉਣ ਤੇ ਲੱਗੀ ਹੈ, ਸਾਡੇ ਬੱਚਿਆਂ ਨੂੰ ਬਚਾਉਣ ਤੇ ਲੱਗੀ ਹੈ, ਤੇ ਜਿੱਦਾਂ ਮੰਤਰੀ ਸਾਹਿਬ ਨੇ ਦੱਸਿਆ ਕਿ ਚਾਰ ਹਜ਼ਾਰ ਦੇ ਕਰੀਬ ਪਿੰਡਾਂ ਨੂੰ ਅਸੀਂ ਨਸ਼ਾ ਮੁਕਤ ਕਰ ਲਿਆ, ਪਰ ਜਿਹੜੇ ਵਿਰੋਧੀ ਧਿਰ ਦੇ ਲੋਕ ਨੇ ਉਹ ਕਹਿੰਦੇ ਵੀ ਜਿੰਨਾ ਚਿਰ ਅਸੀਂ ਬੈਠੇ ਆ ਓਨਾ ਚਿਰ ਤੁਸੀਂ ਇੱਕ ਵੀ ਪਿੰਡ ਨੂੰ ਨਸ਼ਾ ਮੁਕਤ ਨਹੀਂ ਕਰ ਸਕਦੇ। ਸੋ ਇਹਨਾਂ ਦੀ ਸੋਚ ਹੈ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਪਿੰਡ ਪਿੰਡਾਂ ਦੇ ਵਿੱਚ, ਮੇਰੇ ਹਲਕੇ ਦੇ ਵਿੱਚ, ਜਿਵੇਂ ਸੋਹਣ ਸਾਹਿਬ ਨੇ ਦੱਸਿਆ ਕਿ ਜਿਹੜੀ ਸ਼ਰਾਬ ਦੀ ਫੈਕਟਰੀ ਚੱਲਦੀ ਸੀ, ਉਹ ਸ਼ਰਾਬ ਦੀ ਫੈਕਟਰੀ ਉਹਦੇ ਵਿੱਚ ਸਾਡੇ ਪੈਲ ਦੇ ਐਮਐਲਏ, ਖੰਨੇ ਦੇ ਐਮਐਲਏ, ਇਹਨਾਂ ਦੇ ਨਾਮ ਸ਼ਰੇਆਮ ਆਉਂਦੇ ਸੀ। ਔਰ ਉਹਦੇ ਵਿੱਚ ਮੈਨੂੰ ਚਾਹੁੰਦੇ ਹਾਂ ਅਸੀਂ ਕਿ ਜਿਹੜੇ ਇਹ ਲੋਕਾਂ ਨੂੰ ਮਾਰਨ ਵਾਲੇ ਲੋਕ ਨੇ ਇਹ ਸਾਹਮਣੇ ਆਉਣੇ ਚਾਹੀਦੇ ਆ, ਇਹਨਾਂ ਦੇ ਸਖਤ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਦੂਜੀ ਗੱਲ, ਅੱਜ ਵਿਧਾਨ ਸਭਾ ਦੇ ਵਿੱਚ ਮੈਨੂੰ ਲੱਗਦਾ ਕਿ ਜੇ ਕਿਸੇ ਉੱਚ ਜਾਤੀ ਨੂੰ ਸਾਲਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਤਾਂ ਸ਼ਾਇਦ ਤੁਸੀਂ ਵੀ ਐਕਸ਼ਨ ਲੈਣਾ ਸੀ, ਪਰ ਮੈਂ ਇੱਕ ਐਸਸੀ ਭਾਈਚਾਰੇ ਚੋਂ ਹੋਣਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਦੇ ਨਾਲ ਮੈਂ ਐਮਐਲਏ ਬਣਿਆ, ਕਿਸੇ ਪਿਓ ਦੇ, ਕਿਸੇ ਦੇ ਜੰਗੀਰਦਾਰ ਦੇ ਪੈਸਿਆਂ ਦੇ ਨਾਲ ਮੈਂ ਐਮਐਲਏ ਨਹੀਂ ਬਣਿਆ। ਤੇ ਜੇ ਵਿਧਾਨ ਸਭਾ ਦੇ ਵਿੱਚ ਉਹ ਐਮਐਲਏ ਕਹਿੰਦਾ ਕਿ ਹਾਂ ਮੈਂ ਗਾਲ ਕੱਢੀ ਆ, ਤਾਂ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ, ਇਸ ਤੋਂ ਮਾੜੀ ਗੱਲ ਕੋਈ ਹੋਰ ਨਹੀਂ ਹੋ ਸਕਦੀ। ਸਪੀਕਰ ਸਾਹਿਬ, ਤੁਸੀਂ ਇੱਕ ਨਿਆਂ ਦੀ ਕੁਰਸੀ ਦੇ ਉੱਤੇ ਬੈਠੇ ਹੋ ਔਰ ਅੱਜ ਤੁਸੀਂ ਜੇ ਇੱਕ ਦਲਿਤ ਦੇ ਨਾਲ ਨਿਆਂ ਨਹੀਂ ਕਰ ਸਕਦੇ ਤਾਂ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ ਪੈਂਤੀ ਪਰਸੈਂਟ ਦਲਿਤ ਹੈ ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਜੇ ਸਭ ਤੋਂ ਵੱਡੇ ਪਵਿੱਤਰ ਮੰਦਿਰ ਦੇ ਵਿੱਚ ਜੇ ਉਹਨੂੰ ਗਾਲ ਕੱਢੀ ਜਾਵੇ ਤੇ ਉਹਦੇ ਵਿੱਚ ਵੀ ਚੁੱਪ ਕਰ ਜਾਓ, ਬੈਠ ਜਾਓ ਕਿਹਾ ਜਾਵੇ। ਜੇ ਕਿ ਇਸ ਪਵਿੱਤਰ ਮੰਦਿਰ ਦੇ ਵਿੱਚ ਸਿੱਖਾਂ ਦੇ ਬਾਰਾਂ ਵੱਜ ਗਏ ਕਹਿਣ ਦੇ ਉੱਤੇ ਜੇ ਅਸੀਂ ਉਸ ਗੱਲ ਨੂੰ ਚੱਕੀਏ, ਵਿਰੋਧੀ ਧਿਰ ਦਾ ਨੇਤਾ ਸਿੱਖਾਂ ਦੇ ਬਾਰਾਂ ਵਜਾਵੇ ਤੇ ਤੁਸੀਂ ਕਹੋ ਕਿ ਭਾਈ ਬੈਠ ਜਾਓ, ਕੋਈ ਗੱਲ ਨਹੀਂ ਹੈ, ਮੈਂ ਕਹਿਣਾ ਫਿਰ ਭਾਈ ਸਾਹਿਬ, ਸਪੀਕਰ ਸਾਹਿਬ, ਮੈਂ ਦੋਵੇਂ ਹੱਥ ਜੋੜ ਕੇ ਆਪਣੀ ਸੀਟ ਦੇ ਉੱਤੇ ਬੈਠਣ ਲੱਗਿਆ, ਕਿਉਂਕਿ ਇੱਥੇ ਮੈਨੂੰ ਲੱਗਦਾ ਕਿ ਸ਼ਾਇਦ ਸਾਨੂੰ ਦਲਿਤਾਂ ਨੂੰ ਇਸ ਮਾਨਯੋਗ ਪਵਿੱਤਰ ਸਦਨ ਦੇ ਵਿੱਚ ਵੀ ਸਾਨੂੰ ਇਨਸਾਫ ਨਹੀਂ ਮਿਲਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਗਿਆਸਪੁਰਾ ਸਾਹਿਬ, ਮੈਂ ਜਿਹੜੀ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਉਸ ਸਮੇਂ ਮੰਤਰੀ ਸਾਹਿਬ ਬੋਲ ਰਹੇ ਸੀ, ਜੇਕਰ ਉਸ ਸਮੇਂ ਆਪਾਂ ਤੁਹਾਨੂੰ ਗੱਲ ਬੁਲਾਉਂਦੇ ਤਾਂ ਉਹ ਗੱਲ ਕਿਸੇ ਤਣ ਪੱਤਨ ਨਹੀਂ ਲੱਗਣੀ ਸੀ। ਜਿਹੜੀ ਉਹਨਾਂ ਨੇ ਗਾਲ ਕੱਢੀ ਹੈ ਉਹਨਾਂ ਦਾ ਆਪਾਂ ਨੋਟਿਸ ਲੈਣਾ, ਤੇ ਜਿਹੜਾ ਉਹਨਾਂ ਨੇ ਤੁਹਾਡੇ ਪਿਓ ਬਾਰੇ ਵੀ ਕੁਝ ਕਿਹਾ ਉਹਦਾ ਵੀ ਨੋਟਿਸ ਲੈਣਾ। ਹਾਂਜੀ।
ਜੀ ਜੀ ਨਹੀਂ, ਇਹਨਾਂ ਨੇ ਕਿਹਾ ਸਾਰਾ ਨੋਟਿਸ ਲੈਣਾ, ਪਰ ਜੇਕਰ ਤਣ ਪੱਤਨ ਲਾਣੀ ਹੈ ਤਾਂ ਕਿਸੇ ਇੱਕ ਤਾਏ ਕਾਇਦੇ ਤੇ ਇੱਕ ਤਰੀਕੇ ਨਾਲ ਹੀ ਲੱਗਣੀ ਹੈ। ਜੀ ਦੱਸੋ ਹਾਂਜੀ ਮੰਤਰੀ ਸਾਹਿਬ,
ਮੇਰੀ ਬੇਨਤੀ ਇਹ ਹੈ ਕਿ ਦੋਵੇਂ ਮੁੱਦੇ ਦੋਵੇਂ ਮੁੱਦੇ ਬੜੇ ਸੰਵੇਦਨਸ਼ੀਲ ਨੇ।
ਵਿੱਚ ਕਿਉਂ ਬੋਲ ਰਹੇ ਤੁਸੀਂ? ਜੀ
ਇੱਕ ਅਸੀਂ ਪਾਸ ਕਰ ਲਿਆ, ਬਹਿਸ ਕਰ ਲਈ, ਭਾਵੇਂ ਉਸ ਬਹਿਸ ਦੇ ਅੰਦਰ ਵੀ ਕੋਈ ਤਲਖੀਆਂ ਹੋਈਆਂ, ਜੋ ਵੀ ਹੋਇਆ। ਦੂਸਰਾ ਮੁੱਦਾ ਵੀ ਪੰਜਾਬ ਦੇ ਜਨਮਾਨਸ ਨਾਲ ਜੁੜਿਆ। ਮਤਲਬ ਮੈਨੂੰ ਅਫਸੋਸ ਇਸ ਗੱਲ ਦਾ, ਤੁਸੀਂ ਬਾਹਰ ਕਹਿਣਾ, ਆਫ the record ਜੋ ਮਰਜ਼ੀ ਕਹਿ ਲਓ। ਵੈਸੇ ਆਸ ਵੀ ਕੀ ਕਰੀਏ, ਜਿਹੜੇ ਆਪਣੇ ਸੀਐਮ ਨੂੰ ਪੈਰ ਦੀ ਜੁੱਤੀ ਕਹਿੰਦੇ ਆ, ਸਿਰ ਤੇ ਬਹਾਲਤੀ, ਜਿਹੜੇ ਆਪਣੇ ਸੀਐਮ ਨੂੰ ਕਹਿੰਦੇ ਆ ਵੀ ਉਹ ਦੇਸੀ ਟੱਟੂ ਹੈ, ਅਸੀਂ ਕਿਉਂ ਉਮੀਦ ਕਰੀਏ ਸਾਡੇ ਬਾਰੇ ਚੰਗਾ ਬੋਲਣਗੇ? ਤੁਸੀਂ ਕਿਸੇ ਨੂੰ ਮਾੜਾ ਕਹਿ ਦਿਓ, ਚੰਗਾ ਕਹਿ ਦਿਓ, ਕਿਸੇ ਦੇ ਬਾਪ ਬਾਰੇ ਇੱਥੇ ਮਤਲਬ ਕਿਹਾ ਜਾਵੇ। ਮੈਂ ਚਸ਼ਮਦੀਦ ਗਵਾਹ, ਮੈਂ ਸੁਣਿਆ, ਉਹ ਫਿਰ ਆਪ ਐਡਮਿਟ ਕਰ ਰਹੇ ਆ।
ਨਹੀਂ ਮੰਤਰੀ ਸਾਹਿਬ, ਇਹ ਚੇਅਰ ਨੇ ਵੀ ਸੁਣਿਆ, ਚੇਅਰ ਇਹਦਾ ਸਖਤ ਨੋਟਿਸ ਲਊਗੀ, ਆਪਾਂ ਉਹ ਗੱਲ ਕਰ ਹੂੰ
ਕਮਾਲ ਦੀ ਗੱਲ ਹੈ। ਤੁਸੀਂ ਤੁਸੀਂ ਮੁੱਦਿਆਂ ਤੇ ਬਹਿਸ ਕਰੋ, ਇੱਕ ਦੂਜੇ ਦੀ ਖੱਲ ਲਾਹੋ, ਜੋ ਕਹਿਣਾ ਕਹਿ ਲਓ, ਕਹਿੰਦੇ ਹੀ ਹੋ, ਪਰ ਪਰਸਨਲ ਇਹ ਤਾਂ ਬਰਦਾਸ਼ਤ ਕਰਨ ਵਾਲੀਆਂ ਗੱਲਾਂ ਨਹੀਂ।
ਗਿਆਸਪੁਰਾ ਸਾਹਿਬ, ਆਪਣੀ ਗੱਲ ਪੂਰੀ ਰੱਖੋ, ਇਹ ਗੱਲ ਆਪਾਂ ਲਵਾਂਗੇ।
Thank you speaker ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ
ਗੱਲ ਪੂਰੀ ਕਰਨ ਦਿਓ ਉਹਨਾਂ ਨੂੰ, ਪਹਿਲਾਂ ਗੱਲ ਪੂਰੀ ਕਰ ਲਿਓ ਮੰਤਰੀ ਸਾਹਿਬ, ਗੱਲ ਪੂਰੀ ਕਰਨ ਦਿਓ ਉਹਨਾਂ ਨੂੰ।
ਵਿਰੋਧੀ ਧਿਰ ਦੇ ਨੇਤਾ ਦੇ ਮਗਰ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀਤੀ ਹੈ। ਪਹਿਲਾਂ ਸਰ ਇੱਥੇ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਹਾਊਸ 'ਚ ਕੋਈ ਗਾਲ ਕੱਢੇ ਯਾਰ, ਕਿੱਦਾਂ ਕੱਢ ਦੇ ਗਾਲ ਯਾਰ? ਹਾਊਸ ਹੈ ਯਾਰ ਆਪਣਾ, ਅਸੀਂ ਗਾਲਾਂ ਲੈਣ ਆਏ ਆ? ਗਾਲਾਂ ਕੱਢਦੇ ਹੋ ਤੁਸੀਂ ਸਰ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ,
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ, ਕਹਿੰਦੇ ਗਾਲਾਂ।
ਇਹ ਹਾਊਸ ਤੁਸੀਂ ਚੱਲਣ ਦੋਗੇ ਕਿ ਨਹੀਂ ਚੱਲਣ ਦੋਗੇ? ਤੁਸੀਂ ਆਪ ਹੀ ਰੌਲਾ ਪਾ ਕੇ ਬਹਿ ਜਾਂਦੇ ਹੋ। ਬੈਠੋ ਸਾਰੇ, ਬੈਠੋ, ਬੈਠੋ ਸਾਰੇ, ਬੈਠੋ ਪਲੀਜ਼, ਬੈਠੋ ਮਾਨ ਸਾਹਿਬ, ਬੈਠੋ, ਬੈਠੋ। ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਆਪਾਂ ਚੇਅਰ ਨੇ ਨੋਟਿਸ ਲਿਆ ਹੈ, ਕਰਾਂਗੇ, ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ। ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ, ਬੈਠੋ। ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਬੈਠੋ ਪਲੀਜ਼ ਫਿਰ।
ਤੁਸੀਂ ਹੈਨਰੀ ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗੱਲ ਤੇ? ਹਾਂਜੀ, ਤੁਸੀਂ ਬੈਠੋ, ਤੁਸੀਂ ਬੈਠੋ, ਤੁਸੀਂ ਬੈਠੋ। ਫਿਰ ਤੁਸੀਂ ਆ ਕੇ ਚੇਅਰ ਤੇ ਬਹਿ ਜਾਓ, ਆਜੋ, ਬੈਠੋ, ਬੈਠੋ ਪਲੀਜ਼, ਬੈਠੋ ਤੁਸੀਂ। ਜੀ ਬਾਜਵਾ ਸਾਹਿਬ।
ਦੋਨੋਂ ਪਾਸਿਓਂ ਹੀ
ਨਹੀਂ, ਉਧਰੋਂ ਕੁਝ ਨਹੀਂ ਆਇਆ, ਬਿਲਕੁਲ ਨਹੀਂ ਆਇਆ, ਬਿਲਕੁਲ ਉਧਰੋਂ ਕੁਝ ਨਹੀਂ ਆਇਆ।
ਉਹਨਾਂ ਨੇ ਵੀ ਨਾ ਨਾ ਉਨ
ਮੈਨੂੰ ਗੱਲ ਕਰ ਲੈਣ ਦਿਓ,
ਮੇ- ਮੇਰੀ ਬੇਨਤੀ ਸੁਣੋ, ਮੇ ਮੇ- ਮੇਰੀ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਯਾਰ, ਬੈਠੋ।
ਮੈਨੂੰ ਗੱਲ ਕਰ ਲੈਣ ਦਿਓ।
ਡਿਪਟੀ ਸਪੀਕਰ ਸਾਹਿਬ, ਉਧਰੋਂ ਵੀ ਮੈਂਬਰ ਸਾਹਿਬ ਨੇ ਡਾਇਰੈਕਟਲੀ ਐਲੀਗੇਸ਼ਨ ਪਰਿਵਾਰ ਤੇ ਨਸ਼ਾ ਵੇਚਣ ਦਾ ਲਾਇਆ। ਤੁਸੀਂ ਰਿਕਾਰਡ ਵੇਖ ਲਓ ਨਾ, ਤੁਸੀਂ ਰਿਕਾਰਡ, ਇੱਕ ਮਿੰਟ ਯਾਰ, ਤੁਸੀਂ ਇੱਕ ਮਿੰਟ, ਸਾਰਾ ਕੁਝ ਰਿਕਾਰਡਡ ਹੈ, there is nothing. ਇੱਕ ਮਿੰਟ ਯਾਰ, ਗਿ- ਗਿਆਸ ਗਿਆਸਪੁਰਾ ਸਾਹਿਬ, ਚਲੋ ਇੱਕ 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 ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਮੇਰੀ ਇੱਕ ਮੇਰੀ ਇੱਕੋ ਰਿਕੁਐਸਟ ਹੈ ਸਰ, ਮੇਰੀ ਡਿਪਟੀ ਸਪੀਕਰ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਤੁਸੀਂ ਰਿਕਾਰਡ ਚੈੱਕ ਕਰ ਲਓ।
ਬਾਜਵਾ ਸਾਹਿਬ, ਤੁਸੀਂ ਦੱਸੋ ਐਗਜ਼ੈਕਟ ਵਰਡ ਕੀ ਵਰਤਿਆ ਉਹਨਾਂ ਨੇ? ਐਗਜ਼ੈਕਟ ਵਰਡ ਦੱਸੋ ਕੀ ਵਰਤਿਆ?
ਰਿਕਾਰਡ ਦੇ ਮੁਤਾਬਕ ਜੇ ਉਧਰੋਂ ਵੀ ਪਰਿਵਾਰ ਤੇ ਐਲੀਗੇਸ਼ਨ ਹੈ ਚਿੱਟਾ ਵੇਚਣ ਦਾ, ਮੇਰੀ ਸੁਣ, ਮੈਂ ਕਹਿੰਦਾ ਰਿਕਾਰਡ ਵੇਖ ਲਓ ਨਾ, ਉਹ ਵੀ ਗਲਤ ਹੈ, ਜੋ ਕੁਝ ਇਧਰੋਂ ਵੀ ਹੋਇਆ ਉਹ ਵੀ ਗਲਤ।
ਬਿਲਕੁਲ ਨਹੀਂ ਲੱਗਾ, ਬਿਲਕੁਲ ਕੁਝ ਨਹੀਂ ਕਿਹਾ ਗਿਆ। ਨਹੀਂ, ਇਧਰੋਂ ਗਲਤ।
ਮੇਰੀ ਬੇਨਤੀ ਹੈ, ਮੇਰੀ ਬੇਨਤੀ ਆਪਣਾ ਰਿਕਾਰਡ ਚੈੱਕ ਕਰਕੇ ਐਟ ਅ ਲੇਟਰ ਆ ਜਦੋਂ ਵੀ ਤੁਸੀਂ ਉਸ ਤੋਂ ਬਾਅਦ ਥੋੜੀ ਦੇਰ ਹਾਊਸ ਜਦੋਂ ਖਤਮ ਹੁੰਦਾ, ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਲੈ ਲਓ, ਬੈਟਰ ਹੈ।
ਕਿਹਨੇ?
ਨਹੀਂ ਨਹੀਂ, ਕੋਈ
ਅੱਛਾ,
ਮੈਂ- ਦੋ ਮਿੰਟ ਆਪਾਂ ਉਧਰ ਤੱਕ ਕਰਾਂਗੇ।
ਅਹ ਮੇਰੇ ਅਹ, ਅਹ, ਤੁਸੀਂ ਕੁਝ ਕਹਿਣਾ ਚਾਹੁੰਦੇ ਬਾਜਵਾ ਸਾਹਿਬ?
ਹਾਂ, ਐ ਸੀ ਸਪੀਕਰ ਸਾਹਿਬ, ਤੁਸੀਂ ਇੱਥੇ ਹਾਜ਼ਰ ਨਹੀਂ ਸੀ। ਡਿਪਟੀ ਸਪੀਕਰ ਸਾਹਿਬ ਦੀ ਹਾਜ਼ਰੀ 'ਚ ਹਾਊਸ ਚੱਲ ਰਿਹਾ ਸੀ। ਬਹਿਸ ਦੌਰਾਨ ਇੱਕ ਸਾਈਡ ਤੋਂ ਇੱਕ ਮੈਂਬਰ ਨੇ ਸਾਡੇ ਇੱਕ ਮੈਂਬਰ ਦੇ ਪਰਿਵਾਰ ਤੇ ਦੋਸ਼ ਲਾਇਆ ਚਿੱਟਾ ਵੇਚਣ ਦਾ। ਅੱਗੋਂ ਫਿਰ ਇਹਨਾਂ ਨੇ ਵੀ, ਮੈਂ ਸਮਝਦਾ, ਸਹੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕੀਤਾ। ਮੇਰੀ ਗੁਜ਼ਾਰਿਸ਼ ਹੀ ਨਹੀਂ ਹੈ, ਮੇਰੀ ਮੇ- ਮੇਰੀ ਮੇਰੀ ਇੱਕੋ ਰਿਕੁਐਸਟ ਹੈ ਸਰ, ਤੁਸੀਂ ਕਿਉਂਕਿ ਐਵਰੀਥਿੰਗ is recorded, ਸਾਰਾ ਰਿਕਾਰਡ ਤੁਹਾਡੇ ਕੋਲ ਹੈ, ਕਿਰਪਾ ਕਰਕੇ ਦੋਨੋਂ ਮੈਂਬਰਸ ਦੇ ਰਿਕਾਰਡ ਲੈ ਕੇ ਸੁਣ ਕੇ ਫਿਰ ਜੋ ਫੈਸਲਾ ਕਰੋਗੇ ਸਾਨੂੰ ਮਨਜ਼ੂਰ ਹੈ। ਹਾਂਜੀ, thank you.
ਅਹ, Dhaliwal Sahib,
ਔਰ ਚੈੱਕ ਕਰੋ, ਬਾਜਵਾ ਸਾਹਿਬ ਉਹ ਤੋਂ ਵੱਡਾ ਝੂਠ ਬੋਲਣ ਪਿਆ।
ਰਿਕਾਰਡ ਚੈੱਕ ਚੈੱਕ ਕਰਾਓ ਹੁਣੇ।
ਸਰ, ਉਹਨਾਂ ਨੇ ਇਹਨਾਂ ਦੇ ਪਰਿਵਾਰ ਦਾ ਨਾਂ ਨਹੀਂ ਲਿਆ। ਉਹਨਾਂ ਨੇ ਕਿਹਾ ਤੁਸੀਂ ਨਸ਼ੇ ਵੇਚਦੇ ਹੋ। ਸੌਦਾ ਦੀ ਗੱਲ, ਉਹਨਾਂ ਨੇ ਸਾਰੀ ਪਾਰਟੀ ਵੱਲ ਉਹਨਾਂ ਨੇ ਸਾਰੀ ਪਾਰਟੀ ਵੱਲ ਇਸ਼ਾਰਾ ਕੀਤਾ ਯਾਰ। ਆਪਾਂ ਪਰਿਵਾਰ ਦਾ ਬਣਾਤਾ,
ਠੀਕ ਹੈ, ਬੈਠੋ। ਆ ਇਹਨਾਂ ਦੀ ਗੱਲ ਸੀ ਵੈਲਿਡ ਆ, ਆਪਾਂ ਰਿਕਾਰਡ ਚੈੱਕ ਕਰ ਲੈਂਦੇ, ਠੀਕ ਹੋ ਜਾਏਗਾ।
ਆਪਾਂ ਪਰਿਵਾਰ ਦਾ ਬਣਾਤਾ ਯਾਰ। ਉਹ ਨਹੀਂ ਯਾਰ, ਇਹ ਕਿਉਂ ਕਰਦੇ ਤੁਸੀਂ? ਤੁਸੀਂ ਸਰ, ਤੁਸੀਂ ਸਾਨੂੰ ਸਾਰਿਆਂ ਨੂੰ ਕਹੋ ਕਿ ਤੁਸੀਂ ਨਸ਼ਾ ਵੇਚਦੇ ਹੋ। ਤੁਸੀਂ ਕਹੋ ਸਾਨੂੰ।
ਜਿਹੜਾ ਉਹਨਾਂ ਦੀ ਗੱਲ ਕਰਨ ਦਾ।